ਸਾਡੀਆਂ ਟਰਾਲੀਆਂ ਰਾਹ 'ਚ ਸੁੱਟੀ ਜਾਂਦੇ ਲੈਣ ਦੇਣ ਦੇ। ਟਰੈਕਟਰ ਵੀ ਉੱਥੇ ਹੈਗੇ ਆ, ਹੁਣ ਵੇਖੋ ਕੀ ਕਰਦੇ ਆ। ਹੁਣ ਤਾਂ ਸਾਨੂੰ ਤਾਂ ਆਖਤਾ ਨਿਕਲ ਜਾਓ, ਨਿਕਲ ਆਏ ਆ।
ਤੁਸੀਂ ਇੱਧਰ ਮਾਝੇ ਏਰੀਏ ਦੇ ਹੋ, ਪਹਿਲਾਂ ਜਦੋਂ ਵੰਡ ਹੋਈ ਉਦੋਂ ਵੀ ਕਹਤਾ ਸੀ ਜਿੱਧਰ ਨਿਕਲਣਾ ਨਿਕਲ ਜੋ, ਉਹੋ ਜਿਹਾ ਕੁਛ ਹੀ ਹੋ ਗਿਆ।
ਉਹ ਕੁਛ ਹੀ ਹੋਇਆ ਸੀ, ਸਾਡਾ ਬਜ਼ੁਰਗ ਪਾਕਿਸਤਾਨ ਚੋਂ ਆਇਆ ਸੀ।
ਉਦੋਂ ਵੀ ਐ ਸਮਾਜ ਕਾ ਕੇ ਤੋਰ ਤੋਂ
ਉਹ 2 ਮਹੀਨੇ ਬਾਅਦ ਆਇਆ ਸੀ, ਉਹ ਫੌਜ ਦੀ ਡੇਅਰੀ 'ਚ ਸੀ ਉਹ ਬਜ਼ੁਰਗ ਸਾਡਾ, ਕਾਬਲ ਲਾਗੋਂ ਆਇਆ ਸੀ।
ਦੂਜਾ ਪਾਕਿਸਤਾਨ ਬਣ ਗਿਆ ਜੀ।
ਸਾਡੇ ਲਈ ਪਾਕਿਸਤਾਨ ਹੀ ਹੈ
ਹਾਂਜੀ।
ਹਾਂ, ਅਸੀਂ ਤਾਂ ਆਪਣੀ ਹੱਕੀ ਮੰਗਾਂ ਮੰਗਦੇ ਹਾਂ।
ਸਰਕਾਰ।
ਹੁਣ ਟ੍ਰੇਨ ਮਿਲ ਜੂ, ਹੁਣ ਟ੍ਰੇਨ ਮਿਲ ਜੂ।
ਚਲੋ ਧੰਨਵਾਦ। ਉਹ ਨਾ ਮੈਨੂੰ ਸਵੇਰੇ ਚੱਲ ਜਾਂਗੇ। ਜੇ ਦਸਵੇਂ ਪਾਤਸ਼ਾਹ ਕਈ ਸਾਲ ਜੰਗਲਾਂ 'ਚ ਰਹਿ ਸਕਦਾ ਤਾਂ ਅਸੀਂ ਇੱਕ ਰਾਤ ਇੱਥੇ ਰਹਿ ਜਾਂਗੇ, ਸਾਡੀ ਕੀ ਢੂਆ ਪੜ ਜੂ। ਇਸ ਗੱਲ ਦੀ ਨਹੀਂ ਸਾਨੂੰ ਟੈਨਸ਼ਨ ਕੋਈ। ਸਰਕਾਰ ਇਹ ਮੁੱਢ ਤੋਂ ਹੀ ਕਰਦੀ ਹੈ ਜਾਂ ਗੁਰੂ ਅਰਜਨ ਦਾ ਗੁਰੂ ਨਾਨਕ ਸਾਹਿਬ ਤੋਂ ਕਰਦੀ ਹੈ। ਗੁਰੂ ਨਾਨਕ ਸਾਹਿਬ ਨੂੰ ਵੀ ਜੇਲ੍ਹ 'ਚ ਰੱਖਿਆ, ਗੁਰੂ ਅਰਜਨ ਸਾਹਿਬ ਨੂੰ ਵੀ ਸ਼ਹੀਦ ਕੀਤਾ। ਸਾਨੂੰ ਇਸ ਗੱਲ ਦਾ ਗਿਲਾ ਕੋਈ ਨਹੀਂ, ਇਹ ਮੁੱਢ ਤੋਂ ਹੀ ਹੁੰਦਾ ਆ।
ਜੇ ਅਸੀਂ ਆ ਹੀ ਗਏ ਹਾਂ ਵਕਤ ਦੇ ਮਾਰੇ
ਹਾਂਜੀ।
ਹਾਂ,
ਤੇ ਸਾਨੂੰ ਉਹ ਗੱਲ ਹੁਣ ਏਦਾਂ ਨਾ ਕਰਦੇ, ਉਹ ਗੱਲ ਵੀ ਓਦਾਂ ਆਂਦਾ ਦਿਨੇ ਆਂਦਾ ਵੀ ਜਾਓ ਚੱਲ ਜਾਓ ਘਰਾਂ ਨੂੰ।
ਪਹਿਲਾਂ ਦੇਖਿਆ ਕਿ ਇੰਨਾ ਕਹਿਰ ਕਦੇ?
ਨਹੀਂ, ਇਹ ਪਹਿਲਾਂ ਨਹੀਂ ਵੇਖਿਆ। ਤਸ਼ੱਦਦ ਢਾਇਆ ਨਾ ਇਹਨੇ ਭਗਵੰਤ ਮਾਨ ਨੇ,
ਆਹੋ ਅੱਡ ਨਾ ਰਹਿ ਜੇ ਕਿਤੇ ਹਨਾ।
ਹੂੰ।
ਪਰ ਚਾਹੀਦਾ ਨਹੀਂ ਇਹ ਕੰਮ ਕਰਨਾ।
ਵੇ ਭਾਊ।
ਅਸੀਂ ਦੇਖਿਆ ਜੇਲ੍ਹ ਖੜਨਾ ਜੇਲ੍ਹ ਲੈ ਜਾਓ, ਥਾਣੇ ਰੱਖਣਾ ਥਾਣੇ ਰੱਖ ਲਓ, ਜਿੱਥੇ ਵੀ ਲੈ ਕੇ ਜਾਣਾ ਲੈ ਜਾਓ।
ਤਾਂ ਰੋਟੀ ਰਾਟੀ ਖਾਣ ਡਏ ਹਾਂ, ਮੱਛਰ ਵਾਲੀ ਟਿਊਬ ਲੱਭਣ ਲੱਗੇ ਤੇ ਪੁਲਿਸ ਨੇ ਆਣ ਕੇ ਲੰਗਰ ਤੋਂ ਬੰਦੇ ਚੁੱਕਣੇ ਸ਼ੁਰੂ ਕਰ ਲਏ।
ਜਿਹੜੇ ਬਾਪੂ ਜੀ ਟੈਂਟ ਵਗੈਰਾ ਸੀ ਉਹ ਕਿਵੇਂ ਪੁਲਿਸ ਨੇ
ਉਹ ਟੈਂਟ ਪਟਾਤੇ ਆ, ਜੇਸੀਬੀ ਨਾਲ ਢਾਏ।
ਜੀਸੀਬੀ ਨਾਲ ਢਾਏ? ਤੁਹਾਡੇ ਸਾਹਮਣੇ ਢਾਏ ਆ?
ਹਾਂ, ਸਾਡੇ ਸਾਹਮਣੇ ਢਾਏ।
ਤੇ ਜਾਂ ਸਟੇਜ 2 ਸੀ?
ਸਟੇਜ ਤਾਂ ਮੁੜ ਕੇ ਅਸੀਂ ਗਏ ਨਹੀਂ, ਢਾਤੀ ਸਾਰਾ ਕੁਝ, ਸਾਨੂੰ ਪਤਾ ਲੱਗ ਗਿਆ।
ਸਾਰਾ ਕੁਝ ਢਾਤਾ।
ਹਾਂ,
ਕਿਵੇਂ ਵਾਪਰੀ ਤੁਹਾਡੇ ਨਾਲ, ਕੀ ਵਾਪਰਿਆ ਇਹ?
ਵਾਪਰਿਆ ਸਾਨੂੰ ਕੋਈ ਪਤਾ ਨਹੀਂ ਲੱਗਾ। ਰੋਟੀ ਰਾਟੀ ਖਾਣ ਡਏ ਹਾਂ, ਮੱਛਰ ਵਾਲੀ ਟਿਊਬ ਲੱਭਣ ਲੱਗੇ
ਜੀ।
ਹਾਂ,
ਤੇ ਪੁਲਿਸ ਨੇ ਆਣ ਕੇ ਲੰਗਰ ਤੋਂ ਬੰਦੇ ਚੁੱਕਣੇ ਸ਼ੁਰੂ ਕਰ ਲਏ।
ਹਾਂ, ਤੁਹਾਨੂੰ ਚੱਕਣਾ ਸ਼ੁਰੂ ਕੀਤਾ ਜਾਂ ਕੀ ਕੀਤਾ?
ਅੱਛਾ।
ਨਹੀਂ, ਚੱਕ ਕੇ ਤੇ ਕੁਝ ਬੰਦੇ ਸਾਡੇ ਸਟੇਸ਼ਨ ਤੇ ਲਾਤੇ ਆ, ਕੁਝ ਅਰੈਸਟ ਪਾਤੀ ਆ।
ਕੁਛ ਦੀ ਅਰੈਸਟ ਪਾਤੀ, ਕੁਛ ਚੱਕ ਕੇ ਸਟੇਸ਼ਨ ਤੇ ਲਾਤੇ।
ਹਾਂ ਹਾਂ ਹਾਂ
ਹੂੰ।
ਬਜ਼ੁਰਗ ਬੀਬੀਆਂ ਵੀ ਸੀ ਤੁਹਾਡੇ ਨਾਲ ਜੀ?
ਹਾਂਜੀ, ਮੁੜ ਕੇ ਪਤਾ ਹੀ ਨਹੀਂ ਲੱਗਾ, ਕੋਈ ਕਿਸੇ ਬੰਦੇ ਨੂੰ ਭਜਾਤਾ ਜਿਸ ਤਰ੍ਹਾਂ ਕੋਈ।
ਹੁਣ ਤੁਹਾਨੂੰ ਛੱਡਤਾ ਉਹ ਵੀ ਹੁਣ ਤੁਸੀਂ ਕਿੱਧਰ ਜਾਓਗੇ?
ਸਾਨੂੰ ਹੁਣ ਅਸੀਂ ਸਟੇਸ਼ਨ ਤੇ ਚੜ੍ਹ ਕੇ ਆਪਦੇ ਪਿੰਡਾਂ ਨੂੰ ਜਾਵਾਂਗੇ ਰੇਲ ਤੇ।
ਹੁਣ ਸਟੇਸ਼ਨ ਵੱਲ ਨੂੰ ਚੱਲੇ ਹੋ?
ਸਟੇਸ਼ਨ ਵੱਲ ਨੂੰ ਜੋ ਜਿਹੜੀ ਵੀ ਚੀਜ਼ ਮਿਲੂਗੀ ਚੜਾਂਗੇ ਜੀ।
ਇੱਥੋਂ ਸਟੇਸ਼ਨ ਅੱਛਾ, ਤੁਹਾਨੂੰ ਲੈ ਕੇ ਗਏ ਸੀ ਥਾਣੇ ਵਗੈਰਾ ਦੇ ਵਿੱਚ ਲੈ ਕੇ ਗਏ?
ਨਹੀਂ, ਸਾਨੂੰ ਨਹੀਂ ਲੈ ਕੇ ਗਏ, ਸਾਨੂੰ ਆਖੋ ਆਹ ਨਿਕਲ ਜਾਓ।
ਤੁਹਾਨੂੰ ਇਹ ਕਹਦਾ ਵੀ ਨਿਕਲ ਜਾਓ ਇੱਥੋਂ।
ਹਾਂ, ਜਦੋਂ ਬੰਦੇ ਖਿੱਲਰ ਕੇ ਆਗੂ ਵੀ ਨਹੀਂ ਖਿੱਲਰ ਕੇ ਨਿਕਲਣਾ ਤਾਂ ਹੈ ਹੀ ਆ।
ਤੇ ਜਿਹੜੇ ਬਾਪੂ ਜੀ ਟੈਂਟ ਵਗੈਰਾ ਸੀ ਉਹ ਕਿਵੇਂ ਪੁਲਿਸ ਨੇ
ਉਹ ਟੈਂਟ ਪਟਾਤੇ ਆ, ਜੇਸੀਬੀ ਨਾਲ ਢਾਏ।
ਜੀਸੀਬੀ ਨਾਲ ਢਾਏ? ਤੁਹਾਡੇ ਸਾਹਮਣੇ ਢਾਏ ਆ?
ਹਾਂ, ਸਾਡੇ ਸਾਹਮਣੇ ਢਾਏ।
ਤੇ ਤੁਹਾਡੀਆਂ ਟਰਾਲੀਆਂ?
ਸਾਡੀਆਂ ਟਰਾਲੀਆਂ ਰਾਹ 'ਚ ਸੁੱਟੀ ਜਾਂਦੇ ਲੈਣ ਦੇਣ ਦੇ।
ਸੁੱਟ ਦਿੰਦੇ ਆ?
ਹਾਂ, ਆਵੇ ਪਏ, ਕੋਈ ਸਪੈਦੇ ਸੁੱਟੀ ਜਾਂਦੇ ਆ, ਕੋਈ ਸੜਕ ਤੇ ਲਾਈ ਜਾਂਦੇ।
ਅੱਛਾ, ਟਰਾਲੀਆਂ ਸੁੱਟ ਦਿੰਦੇ ਪਾਸੇ।
ਹਾਂ ਹਾਂ ਹਾਂ।
ਤੇ ਜਿਹੜਾ ਉੱਥੇ ਟੈਂਟ ਵਗੈਰਾ ਲੱਗੇ ਸਾਰੇ ਕਰਤੇ ਜਾਂ ਸਟੇਜ 2 ਸੀ?
ਸਾਰੇ ਸਿਰੇ
ਸਟੇਜ ਤਾਂ ਮੁੜ ਕੇ ਅਸੀਂ ਗਏ ਨਹੀਂ, ਢਾਤੀ ਸਾਰਾ ਕੁਝ, ਸਾਨੂੰ ਪਤਾ ਲੱਗ ਗਿਆ।
ਸਾਰਾ ਕੁਝ ਢਾਤਾ।
ਹਾਂ।
ਜਿਵੇਂ
ਕਿੰਨੇ ਕਿੰਨੇ ਦਿਨਾਂ ਤੋਂ ਬਾਪੂ ਜੀ, ਕਿੰਨੇ ਦਿਨਾਂ ਤੋਂ ਬੈਠੇ ਸੀ?
ਤੁਸੀਂ ਕਿੰਨੇ ਦਿਨਾਂ ਤੋਂ ਬੈਠੇ ਸੀ?
ਬਹੁਤ ਦਿਨ ਹੋ ਗਏ ਸੀ।
ਬਹੁਤ ਦਿਨ ਹੋ ਗਏ ਸੀ।
ਇਹ
ਨਹੀਂ, ਅਸੀਂ ਵਾਰੀ ਨਾ ਹੋਏ ਹਾਂ, 10 ਦਿਨ ਆਏ ਹਾਂ, 10 ਤਰੀਕ ਨੂੰ ਆਏ ਹਾਂ।
10 ਤਰੀਕ ਨੂੰ ਆਏ।
ਹਾਂ, ਤੇ 20 ਤੱਕ ਸਾਡੀ ਵਾਰੀ ਸੀ। ਵਾਰੀ ਵਾਰੀ ਅਸੀਂ ਜ਼ਿਲ੍ਹਾ ਜ਼ਿਲ੍ਹਾ ਆਉਂਦੇ ਹਾਂ।
ਹਾਂ,
ਵਾਰੀ ਵਾਰੀ ਨਾਲ।
ਹਾਂ,
ਕਿਹੜੀ ਕਮੇਟੀ ਤੁਹਾਡੀ ਬਾਪੂ ਜੀ, ਕਿਹੜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਹਾਂਜੀ।
ਠੀਕ ਆ ਜੀ।
ਮਤਲਬ ਇਹ ਜਿਹੜਾ ਕੁਝ ਵਾਪਰਿਆ, ਉਮੀਦ ਸੀ ਕਦੇ ਐ ਹੋਊਗਾ?
ਚਲੋ ਇਹ ਸਰਕਾਰਾਂ ਕਰਦੀਆਂ ਹੀ ਹੁੰਦੀਆਂ, ਸਾਨੂੰ ਇਸ ਗੱਲ ਦਾ ਗਿਲਾ ਕੋਈ ਨਹੀਂਗਾ।
ਜੀ।
ਹਾਂ।
ਕੋਈ ਜੋ ਸਰਕਾਰ ਇਹ ਮੁੱਢ ਤੋਂ ਹੀ ਕਰਦੀ ਹੈ ਜਾਂ ਗੁਰੂ ਅਰਜਨ ਦਾ ਗੁਰੂ ਨਾਨਕ ਸਾਹਿਬ ਤੋਂ ਕਰਦੀ ਹੈ, ਗੁਰੂ ਨਾਨਕ ਸਾਹਿਬ ਨੂੰ ਵੀ ਜੇਲ੍ਹ 'ਚ ਰੱਖਿਆ, ਗੁਰੂ
ਜੋ ਵੀ ਕਰਦਾ ਸਾਡੇ ਨਾਲ।
ਹੂੰ
ਅਰਜਨ ਸਾਹਿਬ ਨੂੰ ਵੀ ਸ਼ਹੀਦ ਕੀਤਾ, ਸਾਨੂੰ ਇਸ ਗੱਲ ਦਾ ਗਿਲਾ ਕੋਈ ਨਹੀਂ, ਇਹ ਮੁੱਢ ਤੋਂ ਹੀ ਹੁੰਦਾ ਆਇਆ।
ਗੁਰੂ ਤੇਗ ਬਹਾਦਰ ਨੂੰ ਕੀਤਾ,
ਹਾਂਜੀ।
ਗੁਰੂ ਤੇਗ ਬਹਾਦਰ
ਸ਼ਹੀਦ ਕੀਤਾ,
ਹੂੰ।
ਹੂੰ।
ਸਭ ਨੂੰ ਕੀਤਾ।
ਸਾਹਿਬਜ਼ਾਦਿਆਂ ਦੇ
ਪਰ ਅੱਜ ਇੱਕ ਤਾਂ ਹੈ ਨਾ ਕਿ ਆਪਦੇ ਹੱਥੀਂ ਬਣਾਏ ਹੋਏ ਘਰ ਜਿਵੇਂ ਢਾਹ ਦੇ, ਦੁੱਖ ਤਾਂ ਹੋਇਆ ਇਸ ਚੀਜ਼ ਦਾ।
ਬਹੁਤ ਜੀ।
ਉਦੋਂ ਵੀ ਢਏ ਜੀ। ਇਹ ਸਾਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਗਾ, ਇਹ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਵਾ। ਅਸੀਂ ਸੰਘਰਸ਼ ਚਲੋ ਜਿਸ ਤਰ੍ਹਾਂ ਵੀ ਆ ਫਿਰ ਗਾਂਹ ਕਰਾਂਗੇ ਹੀ।
ਹੂੰ। ਹੂੰ।
ਸੰਘਰਸ਼ ਤਾਂ ਅਸੀਂ ਹਟ ਨਹੀਂ ਜਾਣਾ। ਜੇ ਸਾਡੇ ਟਰਾਲੀਆਂ ਸਿੱਟਣ ਡਏ ਆ, ਕੋਈ
ਟਰਾਲੀਆਂ ਟਰਾਲੀਆਂ ਆਸੇ ਪਾਸੇ ਸਿੱਟਤੀਆਂ ਖਤਾਨਾ 'ਚ।
ਟਰੈਕਟਰ ਵੀ ਸੀ ਬਾਪੂ ਜੀ ਕੋਲ ਕਿ ਨਹੀਂ?
ਟਰੈਕਟਰ ਵੀ ਉੱਥੇ ਹੈਗੇ ਆ, ਹੁਣ ਵੇਖੋ ਕੀ ਕਰਦੇ ਆ। ਹੁਣ ਤਾਂ ਸਾਨੂੰ ਤਾਂ ਆਖਤਾ ਨਿਕਲ ਕੇ ਨਿਕਲ ਆਏ ਆ।
ਆ ਤੁਸੀਂ ਤੁਹਾਨੂੰ ਕਹਦਾ ਸਮਾਨ ਤੁਹਾਡਾ ਸਾਰਾ ਆਪਦਾ ਇਕੱਠਾ ਕਰ ਲਿਆ, ਕੁਝ ਰਹਿ ਵੀ ਗਿਆ ਉੱਥੇ?
ਜੋ ਬੰਦੇ ਸੀ ਖਿਲਰ ਕੇ ਫਿਰ ਪਤਾ ਨਹੀਂ ਲੱਗਦਾ ਸੀ। ਸਮਾਨ ਆਪਦਾ ਕੁਛ ਲੈ ਹੀ ਗਏ ਤਕਰੀਬਨ, ਕੋਈ ਥੋੜਾ ਬਹੁਤਾ ਕੋਈ ਕੰਬਲ ਕੰਬਲ ਕਿਸੇ ਦਾ ਰਹਿ ਗਿਆ ਕੋਈ, ਜਿਹੜੇ ਟੈਂਟ ਦੇ ਵਿੱਚ ਢਹਿ ਗਏ ਉਹ ਰਹਿ ਗਏ ਆ।
ਉਹ ਰਹਿ ਗਏ, ਉਹ ਵਿੱਚ ਹੀ ਉਵੇਂ ਢਹਿ ਗਏ।
ਜਿਵੇਂ ਉਹਨਾਂ ਨੇ ਕਹਤਾ ਵੀ ਤੁਰ ਜਾਓ, ਨਿਕਲ ਜਾਓ।
ਉਹ ਹਾਂ ਹਾਂ,
ਤੁਸੀਂ ਇੱਧਰ ਮਾਝੇ ਏਰੀਏ ਦੇ ਹੋ, ਪਹਿਲਾਂ ਜਦੋਂ ਵੰਡ ਹੋਈ ਉਦੋਂ ਵੀ ਕਹਤਾ ਸੀ ਜਿੱਧਰ ਨਿਕਲਣਾ ਨਿਕਲ ਜਾਓ, ਉਹੋ ਜਿਹਾ ਕੁਛ ਹੀ ਹੋ ਗਿਆ।
ਉਹ ਕੁਛ ਹੀ ਹੋਇਆ ਸੀ, ਸਾਡਾ ਬਜ਼ੁਰਗ ਪਾਕਿਸਤਾਨ ਚੋਂ ਆਇਆ ਸੀ।
ਹਾਂ, ਉਦੋਂ ਵੀ ਐ ਸਮਾਜ ਕਾ ਕੇ ਤੋਰਤਾ ਸੀ ਵੀ ਤੁਰ ਜਾਓ।
ਉਹ 2 ਮਹੀਨੇ ਬਾਅਦ ਆਇਆ ਸੀ, ਉਹ ਫੌਜ ਦੀ ਡੇਅਰੀ 'ਚ ਸੀ ਉਹ ਬਜ਼ੁਰਗ ਸਾਡਾ,
ਠੀਕ ਹੈ।
ਇਹ ਦੂਜਾ ਪਾਕਿਸਤਾਨ ਬਣ ਗਿਆ ਜੀ।
ਕਾਬਲ ਲਾਗੋਂ ਆਇਆ ਸੀ। ਸਾਡੇ ਲਈ
ਹਾਂਜੀ।
ਦੂਜਾ ਪਾਕਿਸਤਾਨ।
ਪਾਕਿਸਤਾਨ ਹੀ ਹੈ।
ਹਾਂ ਹਾਂ, ਅਸੀਂ ਤਾਂ ਆਪਣੀ ਹੱਕੀ ਮੰਗਾਂ ਮੰਗਦੇ ਹਾਂ।
ਸਰਕਾਰ
ਹੂੰ।
ਕੋਈ ਨਜਾਇਜ਼ ਤਾਂ ਕੋਈ ਮੰਗ ਨਹੀਂ ਅਸੀਂ ਕੋਈ ਜਿਹੜਾ ਇਹਨਾਂ ਨੂੰ ਸਰਕਾਰ ਨੂੰ ਜਿਹੜਾ ਮੰਨੀਆਂ ਹੋਈਆਂ ਮੰਗਾਂ ਮੰਨ ਰਹੇ, ਕੋਈ ਨਜਾਇਜ਼ ਥੋੜ੍ਹੀ ਮੰਗ ਰਹੇ।
ਹਾਂ,
ਜੀ।
ਚਲੋ ਇਹ ਸਰਕਾਰਾਂ ਕਰਦੀਆਂ ਹੀ ਰਹਿੰਦੀਆਂ, ਸਾਨੂੰ ਕੋਈ ਇਸ
ਠੀਕ ਆ।
ਜੀ।
ਗੱਲ ਦਾ ਕੋਈ ਨਹੀਂ।
ਜੀ ਠੀਕ ਹੈ
ਜੀ
ਕਿਉਂ ਸਰਕਾਰਾਂ ਕਰਦੀਆਂ ਹੀ ਹੁੰਦੀਆਂ, ਸਰਕਾਰ ਆਪਦਾ ਜ਼ੋਰ ਵਿਖਾਉਂਦੀ ਹੁੰਦੀ ਹੈ।
ਜੀ।
ਚਲੋ ਜੋ ਇਹ ਸਰਕਾਰਾਂ ਹਮੇਸ਼ਾ ਹੀ ਤਸ਼ੱਦਦ ਕਰਦੀਆਂ ਹੀ ਆ ਜਨਤਾ ਤੇ, ਅੱਜ ਕੋਈ ਨਵੀਂ ਨਹੀਂ ਗੀ।
ਹੂੰ।
ਨਵੀਂ, ਬਿਲਕੁਲ ਜੀ।
ਹੂੰ।
ਇਸ ਗੱਲ ਦੀ ਸਾਨੂੰ ਕੋਈ ਟੈਨਸ਼ਨ ਨਹੀਂ ਵੀ ਇਹ ਨਵੀਂ ਸਾਡੇ ਨਾਲ ਹੀ, ਇਹ ਹੁੰਦੀ ਰਹਿੰਦੀ ਹੈ, ਕੋਈ ਨਹੀਂ। ਚਲੋ ਧੰਨਵਾਦ।
ਹੁਣ ਟ੍ਰੇਨ ਮਿਲ ਜੂ, ਹੁਣ ਟ੍ਰੇਨ ਮਿਲ ਜੂ।
ਉਹ ਨਾ ਮਿਲੂ ਸਵੇਰੇ ਚੱਲ ਜਾਂਗੇ।
ਠੀਕ।
ਹੂੰ। ਜੀ।
ਜੇ ਦਸਵੇਂ ਪਾਤਸ਼ਾਹ ਕਈ ਸਾਲ ਜੰਗਲਾਂ 'ਚ ਰਹਿ ਸਕਦਾ ਤਾਂ ਅਸੀਂ ਇੱਕ ਰਾਤ ਇੱਥੇ ਰਹਿ ਜਾਂਗੇ, ਸਾਡੀ ਕੀ ਢੂਆ ਪੜ ਜੂਗਾ।
ਨਹੀਂ, ਸਹੀ ਹੈ ਜੀ।
ਜੀ।
ਜੀ ਬਿਲਕੁਲ,
ਜੀ।
ਇਸ ਗੱਲ ਦੀ ਨਹੀਂ ਸਾਨੂੰ ਟੈਨਸ਼ਨ ਕੋਈ।
ਜੀ।
ਬਿਲਕੁਲ
ਸਾਨੂੰ ਮਿਲ ਜੂ ਨਾ ਮਿਲ ਜੂ। ਇੱਥੇ ਹੁਣ ਗੱਡੀਆਂ ਗੁੱਡੀਆਂ ਸਾਡੇ ਜ਼ਿਆਦੀਆਂ ਤੇਜ਼ ਆਉਂਦੀਆਂ, ਅਸੀਂ ਤੇ ਸੜਕ 'ਤੇ ਵੀ ਬਹਿ ਕੇ ਸਾਰ ਉੱਥੇ ਬਾਹਰ ਸੌਂਦੇ ਹੀ ਰਹੇ।
ਜੀ।
ਸਹੀ ਹੈ ਜੀ।
ਜਦੋਂ ਮੱਛਰ ਮੁੱਛਰ ਲੜਦਾ ਗਰਮੀ 'ਚ ਬਾਹਰ ਹੀ ਸੌਂਦੇ ਆ।
ਸ਼ਾਟ ਮਾਰ, ਸ਼ਾਟ ਮਾਰ, ਸ਼ਾਟ ਮਾਰ, ਸ਼ਾਟ ਮਾਰ। ਉਹ ਕਿਉਂ ਲਈ ਜਾਂਦੇ ਆ?
ਇਹੋ ਕੁਛ ਹੀ ਟਰਾਲੀ ਅੱਗੜ ਪਿਛੜ ਪਾਈ ਆ।
ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਅੱਜ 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 ਮੋਰਚਾ ਚਕਾਤਾ, ਕੀ ਵਾਪਰਿਆ ਉੱਥੇ?
ਆਹ ਟਰਾਲੀਆਂ ਸਾਡੀਆਂ ਲਿਆ ਲਿਆ ਕੇ
ਸਾਨੂੰ ਵੀ ਨਹੀਂ ਜਾਣ ਦਿੱਤਾ ਹੈਗਾ।
ਹਾਂਜੀ ਕਿਵੇਂ ਮਾਤਾ ਜੀ?
ਹਾਂਜੀ।
ਟਰਾਲੀਆਂ ਮੈਂ ਕਿਹਾ ਸਾਡੀਆਂ ਲਿਆ ਲਿਆ ਕੇ ਸੁੱਟਦੇ ਨੇ।
ਵੇਖ ਲਓ ਕੀ ਵਿਚਾਰੀਆਂ ਬਜ਼ੁਰਗ ਮਾਤਾ ਨਾਲ ਬਹੁਤ ਬੁਰਾ ਹਾਲ ਕਰਨ ਦੇ।
ਹੈਂ, ਜੇ ਅਸੀਂ ਆ ਹੀ ਗਏ ਹਾਂ ਵਕਤ ਦੇ ਮਾਰੇ
ਹਾਂਜੀ।
ਹਾਂ।
ਤੇ ਸਾਨੂੰ ਉਹ ਗੱਲ ਹੁਣ ਏਦਾਂ ਨਾ ਕਰਦੇ, ਉਹ ਗੱਲ ਵੀ ਓਦਾਂ ਆਂਦਾ ਦਿਨੇ ਆਂਦਾ ਵੀ ਜਾਓ ਚੱਲ ਜਾਓ ਘਰਾਂ ਨੂੰ।
ਜੀ।
ਹੂੰ
ਸਵੇਰ ਦੀ ਫੋਰਸ ਡੱਕੀ ਸੀ ਲਿਆ ਕੇ ਹੈਂ।
ਹੂੰ
ਆਹੋ, ਅੱਧੀ ਰਾਤ ਉਹ ਗੱਲ ਹੈ।
11 ਲੈ ਗਏ ਆ ਬੀਬੀਆਂ ਨੂੰ, 11 ਬੀਬੀਆਂ ਨੂੰ, ਸਾਨੂੰ ਸਾਰਿਆਂ ਨੂੰ ਛੱਡਤਾ।
ਆਹੋ,
ਹੁਣ ਕਹਿੰਦੇ ਜਾਓ ਤੁਸੀਂ ਆਏ ਆਪੋ ਆਪਣੇ ਘਰਾਂ ਨੂੰ ਜਾਓ ਜਿੱਥੇ ਜਿੱਥੇ ਤੁਸੀਂ ਜਾ ਸਕਦੇ।
ਹੂੰ।
ਆਓ
ਹੁਣ ਤੋਰਤਾ ਹੈ
ਆਓ।
ਸਾਰਾ ਕੁਝ ਪੱਟਤਾ।
ਪੜਤਾ ਜੀ, ਸਭ ਢਾਣ ਢੋਣ ਦੇ।
ਹਾਂਜੀ, ਸਾਨੂੰ ਵੀ ਨਹੀਂ ਜਾਣ ਦਿੱਤਾ। ਅਸੀਂ ਤਾਂ ਪਿੰਡਾਂ ਵਿੱਚ ਦੀ ਇੱਥੇ ਆਏ ਹਾਂ, ਸਾਡੇ ਤੇ ਵੀ ਰੋਕ ਹੈ ਵੀ ਤੁਸੀਂ ਜਾਣਾ ਨਹੀਂ।
ਕਿੱਡਾ ਕਿੱਡਾ ਕੀਮਤੀ ਸਮਾਨ ਸਾਡੇ ਰਾਹ 'ਚ ਫਰੇ ਜੇ ਪਏ।
ਸਾਡਾ ਵੀ ਸਿਸਟਮ ਬੰਦ ਕੀਤਾ ਅੱਛਾ ਜੀ।
ਫੋਰਸ ਬਹੁਤ ਜ਼ਿਆਦਾ ਹੀ ਆਂਦੇ ਵੀ ਬੱਸਾਂ 'ਚ ਬਹੋ।
ਅੱਛਾ।
ਇਹਨੇ ਤੇ ਲਾਠੀ ਚਾਰਜ।
ਹਾਂ।
ਅਸੀਂ ਵਿੱਚ ਕਹਿਣਾ ਹੀ ਵੀ ਫੋਰਸ ਜਾ ਵੀ ਕੀ ਕਰ ਸਕਦਾ ਇਹ ਬੰਦਾ ਦਾ।
ਹਾਂ। ਹਾਂ।
ਤੇ ਸਾਨੂੰ ਬਹਿਣਾ ਪਿਆ।
ਹਾਂ।
ਦੋ ਬੱਸਾਂ ਆਈਆਂ ਭਰ ਕੇ, ਬੀਬੀਆਂ ਸੀਗੀਆਂ,
ਹਾਂ।
15-20 ਬੀਬੀਆਂ ਵਾ ਤੇ 15 30 ਕੁ ਬੰਦੇ ਆ।
ਹਾਂ। ਹਾਂ।
ਦੋ ਬੱਸਾਂ ਦੇ ਸਾਨੂੰ ਲੈ ਕੇ ਆਏ ਸ਼ੰਭੂ ਥਾਣੇ।
ਧੀ ਭੈਣ ਤੂੰ ਆ ਮੇਰੇ
ਅੱਛਾ।
ਤੇ ਹੁਣ ਵੱਡਾ ਅਫਸਰ ਆਇਆ ਸੀ ਬਹਾਦਰ ਸਿੰਘ
ਉਹਨੂੰ ਬੈਗ ਨੂੰ ਹੱਥ ਰੱਖ ਕੇ ਬਾਪੂ ਕੋਲ
ਹੂੰ।
ਬਹਾਦਰ ਸਾਹਿਬ, ਉਹ ਕਹਿੰਦਾ ਵੀ ਜਾਓ, ਤੁਹਾਨੂੰ ਕਿਹਨੇ ਰੋਕਿਆ, ਚਲੇ ਜਾਓ।
ਹੂੰ। ਹੂੰ।
ਓਕੇ। ਸਾਨੂੰ ਛੱਡ
ਹਾਂ, ਰੱਖ ਲੋ ਇੱਥੇ।
ਤੁਹਾਨੂੰ ਛੱਡਤਾ। ਕਿਹੜੇ ਪਿੰਡ, ਕਿਹੜਾ ਤੁਹਾਡਾ?
ਪਿੰਡ ਤਰਨ ਤਾਰਨ ਲੱਗੇ ਆ, ਕੱਲਾ ਪਿੰਡ ਕੱਲਾ।
ਤਰਨ ਤਾਰਨ। ਇਹ ਹੁਣ ਉਹਨਾਂ ਨੇ ਕਰਾ ਕੇ ਤੁਹਾਡੀ ਆਪਦੀ ਹੈ ਇਹ ਬੰਦਿਆਂ ਤੁਹਾਡੀ ਆਪਦੀ ਹੈ।
ਨਹੀਂ, ਇਹ ਆਪਣੀ ਆ, ਆਪਣੀ ਆ।
ਤੁਹਾਨੂੰ ਕਿੰਨੇ ਪਿੰਡ ਦੇ ਕਿੰਨੇ ਸੀ ਟੋਟਲ ਜਾਣੇ ਸੀ ਤੁਸੀਂ?
ਅਸੀਂ ਤੇ ਹੈ ਤੇ ਬਹੁਤ ਆ, ਹੈ ਤੇ ਪੂਰਾ ਮੁਲਕ
ਅੱਛਾ,
ਇੱਥੇ ਹੋ ਜਾ।
ਹੈ ਇੱਥੇ, ਪੂਰੀ ਜਨਤਾ ਹੈ।
ਇਹ ਜਦੋਂ ਧਾਵਾ ਬੋਲਿਆ, ਤੁਹਾਡੀਆਂ ਟਰਾਲੀਆਂ ਕਿੱਥੇ ਗਈਆਂ?
ਟਰਾਲੀਆਂ ਸਾਡੀਆਂ ਲੈ ਗਏ ਧੂ ਧਾ ਕੇ ਠਾਣ ਆਪਣੇ ਕੋਹਾਂ ਪਿੱਛੇ ਲਾ, ਇੱਧਰ ਥੱਲੇ ਸੁੱਟਤੀਆਂ ਆ,
ਕਿੱਧਰ ਲੈ ਗਏ ਟਰਾਲੀਆਂ? ਹਾਂ,
ਹਾਂ।
ਕੋ ਥਾਣਿਆਂ 'ਚ ਲਾ ਲੀਆਂ ਵਾ,
ਛੱਡਤੀਆਂ। ਹਾਂ, ਤੇ
ਠੀਕ ਹੈ।
ਕੁਛ ਅੱਗੇ ਲੈ ਗਏ।
ਜਿਹੜੇ ਟੈਂਟ ਟੁੰਟ ਸੀ ਪੱਟਦੇ ਸਾਰੇ?
ਹਾਂ, ਪੱਟਣ ਡਏ ਆ, ਜੇਸੀਬੀ ਲਾਏ ਆ, ਹਾਂ, ਮਸ਼ੀਨਾਂ ਲਾਈਆਂ ਵਾ, ਉਹ ਆਪਣਾ ਬਣਾਇਆ ਨਾ ਸਟੇਜ,
ਪੱਟੀ ਜੇਸੀਬੀ ਲਾ ਕੇ ਪੱਟੀ ਜਾਂਦੇ ਆ। ਹਾਂ ਹਾਂ,
ਹਾਂ।
ਉਹ ਸਟੇਜ ਵੀ ਤੋੜ ਕੇ ਤੇ ਉਹ ਲੈ ਗਏ ਥਾਣਿਆਂ ਦੇ ਸਾਰੇ।
ਸਾਰਾ ਕੁਝ ਪੱਟ ਕੇ ਲੈ ਗਏ।
ਹਾਂਜੀ ਹਾਂਜੀ।
ਪਹਿਲਾਂ ਦੇਖਿਆ ਕਿ ਇੰਨਾ ਕਹਿਰ ਕਦੇ?
ਨਹੀਂ, ਇਹ ਪਹਿਲਾਂ ਨਹੀਂ ਵੇਖਿਆ।
ਵੀ ਐਂ ਠਾ ਕੇ ਤੋੜ।
ਇੱਕ ਸਾਲ ਤੇ 14 ਮਹੀਨੇ ਹੋ ਗਏ ਆ ਸਾਨੂੰ ਤੇ ਇਹੋ ਜਿਹਾ ਤਸ਼ੱਦਦ ਢਾਇਆ
ਹਾਂ।
ਆਹੋ, ਅੱਡ ਨਾ ਰਹਿ ਜੇ ਕਿਤੇ ਹਨਾ।
ਨਾ ਇਹਨੇ ਭਗਵੰਤ ਮਾਨ ਨੇ, ਪਰ ਚਾਹੀਦਾ ਨਹੀਂ ਇਹ
ਹੂੰ।
ਵੇ ਭਾਊ।
ਕੰਮ ਕਰਨਾ।
ਚਾਹੀਦਾ ਨਹੀਂ ਸੀਗਾ।
ਹਾਂਜੀ, ਇਹ ਬਹੁਤ ਮਾੜੀ ਕੀਤੀ ਹੈ।
ਹੁਣ ਪਿੰਡਾਂ ਨੂੰ ਚੱਲੇ ਹੋ?
ਹਾਂਜੀ,
ਪਿੰਡਾਂ ਨੂੰ ਚੱਲੋ।
ਹੁਣ ਵੇਹਨੇ ਇੱਥੇ ਕੋਈ ਜਗ੍ਹਾ ਵੇਹਨੇ ਆ,
ਹਾਂਜੀ ਹਾਂਜੀ।
ਹਾਂਜੀ।
ਨਹੀਂ ਤੇ ਰਾਤ ਰਹਿ ਪਾਂਗੇ।
ਹੂੰ।
ਅੱਛਾ,
ਅਸੀਂ ਦੇਖਿਆ ਜੇਲ੍ਹ ਖੜਨਾ, ਜੇਲ੍ਹ ਲੈ ਜਾਓ,
ਹਾਂ।
ਹੂੰ।
ਥਾਣੇ ਰੱਖਣਾ ਥਾਣੇ ਰੱਖ ਲਓ, ਜਿੱਥੇ ਵੀ ਲੈ ਕੇ ਜਾਣਾ ਲੈ ਜਾਓ।
ਥਾਣੇ ਕੱਢਤਾ ਸਾਨੂੰ,
ਹੁਣ ਥਾਣਿਓਂ ਛੱਡਤਾ ਸਾਨੂੰ, ਕਹਿੰਦੇ ਜਾਓ ਸ਼ੰਭੂ ਥਾਣੇ ਤੋਂ।
ਹੁਣ ਕਹਿੰਦੇ ਜਾਓ। ਹੈਂ।
ਇਹ ਕਿੰਨੇ ਕ ਵਜੇ ਹੋਇਆ ਬਾਪੂ ਜੀ ਘਟਨਾਕ੍ਰਮ ਸਾਰਾ? ਕਿੰਨੇ ਕ ਵਜੇ ਹੋਇਆ? ਪੁਲਿਸ ਆਉਣ ਲੱਗੀ ਆ
ਇਹ ਅਜੇ ਵੀ ਟਾਈਮ ਤੇ ਸਾਰਾ 8 ਵਜੇ ਹੋਣੇ ਆ।
8 ਵਜੇ। ਤੁਸੀਂ ਤਾਂ ਰੋਟੀਆਂ ਰਾਟੀਆਂ ਲਾਈ ਜਾਂਦੇ ਹੋਵੋਗੇ ਆਪਦੀਆਂ, ਪ੍ਰਸ਼ਾਦਾ ਪਾਣੀ ਤਾਂ
8 ਰੋਟੀ ਪ੍ਰਸ਼ਾਦਾ ਹੀ ਛਕਣਾ ਸੀਗਾ।
ਪਕਾਈ ਜਾਂਦੇ ਸੀ ਆਪਦਾ, ਤਿਆਰੀ ਬੇਰੀ ਕਰੀ ਜਾਂਦੇ ਸੀ,
ਹਾਂਜੀ ਹਾਂਜੀ ਹਾਂਜੀ, ਤਿਆਰੀ ਕਰਨ ਡਏ ਸੀ।
ਤੇ ਉਹ ਸਾਰਾ ਕੁਝ ਵਿੱਚ ਹੀ ਕਰਤਾ ਸਾਰਾ ਸਾਫ।
ਹਾਂਜੀ, ਉਹ ਲੈ ਉਦੋਂ ਉਹਨਾਂ ਬੰਦ ਕਰਾਤਾ ਸਾਰਾ ਕੁਛ,
ਤੁਹਾਨੂੰ ਕੋਈ ਹੋਕਾ ਹਾਕਾ ਵੀ ਦਿੱਤਾ ਆ ਕੇ ਬਈ ਭਾਈ ਆਪਦਾ ਬੰਦ ਕਰੋ?
ਕੋਈ ਖਬਰ ਨਹੀਂ ਦਿੱਤੀ, ਕੋਈ ਕੁਛ ਬੋਲਿਆ ਨਹੀਂ।
ਹਾਂ
ਪਹਿਲਾਂ ਉਹਨਾਂ ਨੂੰ ਕਹਿਣਾ ਚਾਹੀਦਾ ਸੀ,
ਹਾਂ।
ਹੂੰ।
ਉਹਨਾਂ ਕੁਛ ਨਹੀਂ ਕਿਹਾ, ਉਹਨਾਂ ਸਿੱਧਾ ਹੀ ਆ ਕੇ ਧਾਵਾ ਬੋਲਿਆ, ਬਹੁਤ ਬੱਸਾਂ 'ਚ,
ਅੱਛਾ,
ਹੂੰ।
ਲਓ ਬਸ।
ਬੱਸਾਂ 'ਚ ਬਹੁਤ ਬਸ, ਹੋਰ ਕੁਛ ਨਹੀਂ ਬੋਲਿਆ।
ਕਿੰਨੇ ਕਿੰਨੇ ਬੰਦੇ ਸੀ ਬਾਰਡਰ ਤੇ?
ਕੋਈ ਲਾਠੀ ਚਾਰਜ,
ਟੋਟਲ ਕਿੰਨੇ ਬੰਦੇ ਹੋਣਗੇ?
ਢੋਲਾ ਲਾ।
ਬੰਦਾ ਤੇ ਹੈ 300-400 ਬੰਦਾ,
400 ਤੋਂ ਹੈਗਾ।
ਚਾਰ।
ਹਾਂ, ਪਰ ਉਹ
400 ਬੰਦਾ।
ਕੋਈ ਲਾਠੀ ਚਾਰਜ ਵਗੈਰਾ ਤਾਂ ਨਹੀਂ ਹੋਇਆ?
ਖਿਲਰਿਆ ਪੁੱਲਰਿਆ ਸੀ
ਨਹੀਂ ਨਹੀਂ, ਲਾਠੀ ਚਾਰਜ
ਲਾਠੀ ਬਈ ਉਦਾਂ ਬਿਠਾਇਆ
ਉੱਥੇ, ਉਹ ਖਿਲਰਿਆ ਪੁੱਲਰਿਆ ਸੀ, ਪਰ ਉਹਨਾਂ ਨੂੰ ਇਹ ਸੀ, ਸਾਨੂੰ ਪਤਾ ਨਹੀਂ ਸੀ ਵੀ ਇਹਨਾਂ ਨੇ ਇਹ ਕੁਝ ਕਰਨਾ।
ਹੋਇਆ ਵਾ ਖਨੌਰੀ ਬਾਰਡਰ, ਖਨੌਰੀ ਬਾਰਡਰ ਤੇ
ਹੂੰ।
ਅਸੀਂ ਭਰੋਸੇ 'ਚ ਨਹੀਂ ਹਾਂ ਵੀ ਇਹ ਅਗਲੇ ਬੰਨੇ ਤੇ ਰਾਜੀਨਾਮਾ ਹੋਣ ਡਿਆ, ਉੱਥੇ ਚੱਲਣ ਡਿਆ, ਤੇ ਇਹਨਾਂ ਨੇ ਚਾਂਚਾ ਜੀ ਉਹ ਸਾਡਾ ਪ੍ਰਧਾਨ ਸਾਹਿਬ ਨੂੰ ਫੜ ਲਿਆ।
ਹੂੰ। ਹੂੰ।
ਪ੍ਰਧਾਨ ਸਾਹਿਬ ਨੂੰ ਫੜਨ ਕਰਕੇ ਤੇ ਮੁੜ ਕੇ ਪੁਲਿਸ ਵਾਲਿਆਂ ਨੇ ਆਖਿਆ ਵੀ ਤੁਸੀਂ ਚਲੋ ਚਲੋ। ਉਹ ਪਹਿਲੋਂ ਹੀ ਉਹਨਾਂ ਦਾ ਇੰਨਾ ਪ੍ਰੋਗਰਾਮ ਸੀ ਜ਼ਬਰਦਸਤ ਵੀ ਦੱਸ ਨਹੀਂ ਆ ਸਕਦੇ।
ਹੂੰ। ਆਪਦੀਆਂ ਮੰਗਾਂ ਲੈ ਕੇ ਆਏ
ਮੰਗਾਂ ਦਾ ਉਹਦੇ
ਹੁਣ 11 ਵੱਜ ਗਏ ਆ।
ਜੀ।
ਵਿੱਚ ਮੰਗਾਂ ਸਾਰਿਆਂ ਦੀਆਂ, ਸਾਡੀਆਂ ਕੋਈ ਨਹੀਂ ਆ। ਅਡਾਨੀ ਅੰਬਾਨੀ ਬਿਲਕੁਲ ਕਬਜ਼ਾ ਕਰ ਚੁੱਕਾ ਆ, ਉਹਨੂੰ ਬਚਾਉਣ ਵਾਸਤੇ ਦੇਸ਼ ਨੂੰ ਕੁਛ ਨਾ ਕੁਛ ਕਰਨਾ ਪਊ।
ਹੂੰ। ਜੀ।
ਰੇਲਾਂ ਵਿਕ ਗਈਆਂ, ਜਹਾਜ਼ ਵਿਕ ਗਏ, ਹਸਪਤਾਲ ਵਿਕ ਗਏ, ਤੇ ਸਾਡਾ ਜੋ ਕੁਛ ਅਦਾਰੇ, ਸਰਕਾਰੀ ਅਦਾਰੇ ਸਾਰੇ ਵੇਚ ਚੁੱਕੇ।
ਹੂੰ ਹੂੰ।